ਨਾਮ ਆਪਣਾ ਹੈਗਾ ਜੇ ਗੁਰਭੇਜ ਸਿੰਘ ਸੋਨੂ ਮਾਲ, ਸੂਬਾਈ ਆਗੂ। ਤੇ ਵੇਖੋ ਜੀ, ਅੱਜ ਦੀ ਜੋ ਧਰਨੇ ਦੀ ਰਣਨੀਤੀ ਆ, ਆਪ ਸਭ ਮੀਡੀਆ ਵਾਲੇ ਭਾਈਚਾਰਕ ਨੂੰ ਪਤਾ ਹੀ ਆ ਕਿ 100 ਦਿਨ ਹੋ ਗਿਆ ਆ ਡੱਲੇਵਾਲ ਸਾਹਿਬ ਨੂੰ ਇਸ ਵੇਲੇ ਮ.ਰ.ਨ ਵਰਤ ਤੇ ਬੈਠਿਆਂ। ਜੋ ਸਰਕਾਰ ਦੀ ਸਿਹਤ ਤੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ ਇਸ ਵੇਲੇ। ਉਹ ਕਿਸਾਨਾਂ ਨੂੰ ਜੋ ਲਾਪਰਵਾਹੀ ਨਾਲ ਗਿਣ ਰਹੀ ਆ। ਸੰਘਰਸ਼ ਕਿਸਾਨਾਂ ਵੱਲੋਂ ਅੱਜ ਫੇਰ ਵੇਖੋ ਪੂਰੇ ਭਾਰਤ ਪੱਧਰ ਤੇ ਪੂਰੇ Punjab ਦੇ ਵਿੱਚ ਅੱਜ ਡੀਸੀ ਦਫ਼ਤਰਾਂ ਦੇ ਮੂਹਰੇ ਜਿਹੜਾ ਵਾ ਭੁੱਖ ਹੜਤਾਲ ਦੇ ਉੱਤੇ ਅੱਜ ਕਿਸਾਨ ਵੱਡੀ ਤਾਦਾਦ ਦੇ ਵਿੱਚ ਬੈਠੇ ਆ। 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਜੋ ਕਿਸਾਨ ਬੈਠੇ ਆ ਤੇ ਸੰਘਰਸ਼ ਜਾਰੀ ਰਹੂਗਾ। ਜੋ ਕੇਂਦਰ ਸਰਕਾਰ ਅੱਜ ਵੱਡੇ ਧੱਕੇ ਸ਼ਾਹੀਆਂ ਕਰ ਰਹੀ ਆ, Punjab ਸਰਕਾਰ ਵੀ ਸਾਡੀ ਕੋਈ ਸਾਰ ਨਹੀਂ ਲੈ ਰਹੀ। ਵੇਖੋ, ਜਦੋਂ ਵੀ ਸਰਕਾਰਾਂ ਬਣਨੀਆਂ ਹੁੰਦੀਆਂ ਆ, ਅੱਜ ਮੋਦੀ ਪ੍ਰਧਾਨ ਮੰਤਰੀ ਸਾਡੇ ਪ੍ਰਾਈਮ ਮਿਨਿਸਟਰ ਆ, ਅੱਜ ਉਹਨਾਂ ਦੀਆਂ ਕੱਢ ਕੇ ਵੇਖ ਲਓ ਸਪੀਚਾਂ। ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਅਸੀਂ ਸਭ ਤੋਂ ਵੱਡੀ ਗੱਲ ਜਿਹੜੀ ਆ ਕਰਜ਼ਾ ਮੁਕਤ ਕਰਾਂਗੇ ਕਿਸਾਨਾਂ ਨੂੰ। ਅੱਜ ਤੱਕ ਉਹ ਆਪਣੇ ਵਾਅਦਿਆਂ ਤੋਂ ਮੁੱਕਰੇ ਆ। ਸਾਡੇ ਕੋਲ ਉਹਨਾਂ ਦੀਆਂ ਵੀਡੀਓ ਪਈਆਂ ਵਾ। ਅਸੀਂ ਉਹ ਚੀਜ਼ਾਂ ਮੰਗ ਰਹੇ ਆ ਜੋ ਸਾਨੂੰ ਸਰਕਾਰਾਂ ਦੇਣਾ ਚਾਹੁੰਦੀਆਂ ਸੀ। ਅੱਜ ਐਮਐਸਪੀ ਦੇ ਉੱਤੇ ਜੇ Punjab ਸਰਕਾਰ ਬਣੀ, ਉਹਨਾਂ ਨੇ ਵੱਡੀ ਇੱਕ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਪੂਰੀਆਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਪਰ ਅੱਜ ਕਿਸਾਨ ਫੇਰ ਵਾਂਝਾ ਫੇਰ ਰਿਹਾ। ਕਿਸਾਨ ਫੇਰ ਅੱਜ ਦਰੀਆਂ ਦੇ ਉੱਤੇ ਬੈਠ ਰਿਹਾ ਆ, ਕੰਪਲੈਕਸਾਂ ਦੇ ਅੱਗੇ ਰੋ ਰਿਹਾ ਵਾ, ਸੜਕਾਂ ਤੇ ਰੋ ਰਿਹਾ। ਕਿਸਾਨ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਜੋ ਖੱਜਲ ਖਵਾਰ ਹੋ ਰਿਹਾ।
ਸੋ ਇਸੇ ਦੇ ਨਾਲ ਨਾਲ ਕਿਸ ਕਿਸ ਥਾਵਾਂ ਤੇ ਭੁੱਖ ਹੜਤਾਲ ਜਾਰੀ ਹੈ ਔਰ ਕਿੰਨੇ ਵਜੇ ਤੱਕ ਭੁੱਖ ਹੜਤਾਲ ਚੱਲਣੀ ਹੈ?
ਇਹ ਜੀ ਸਾਡਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦਾ ਜੋ ਸਾਡਾ ਐਲਾਨ ਆ, ਇਹ ਸਵੇਰੇ 9 ਵਜੇ ਤੋਂ ਜਿਹੜੀ ਭੁੱਖ ਹੜਤਾਲ ਆ ਮੁਕੰਮਲ ਤੌਰ ਤੇ ਜੋ ਅੱਜ ਪੂਰੇ Punjab ਦੇ ਵਿੱਚ ਜਿੰਨੇ ਵੀ ਡੀਸੀ ਦਫ਼ਤਰ ਆ ਉਹਨਾਂ ਦੇ ਮੂਹਰੇ ਸਾਡੇ ਕਿਸਾਨ ਬਹਿ ਕੇ ਜੋ ਅੱਜ ਭੁੱਖ ਹੜਤਾਲ ਉਹਨਾਂ ਦੀ ਜਾਰੀ ਆ 9 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ। ਤੇ ਸਾਡੀ ਜੋ ਵੀ ਅਗਲੀ ਰਣਨੀਤੀ ਕੋਈ ਸ਼ਾਮ ਤੱਕ ਆਉਂਦੀ ਆ, ਅਸੀਂ ਉਸ ਅਧੀਨ ਚੱਲਾਂਗੇ। ਬਾਕੀ 9 ਤੋਂ 6 ਵਜੇ ਤੱਕ ਆ ਜੀ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ Punjab ਤੋਂ।
ਹਾਂ ਸਰ, ਜਿਹੜੀ ਭੁੱਖ ਹੜਤਾਲ ਚੱਲ ਰਹੀ ਹੈ,
ਇਹ ਭੁੱਖ ਹੜਤਾਲ ਜਿਹੜੀ ਆ, ਡੱਲੇਵਾਲ ਸਾਹਿਬ ਸਾਡੇ ਜਿਹੜੇ ਆ ਉਹ 100 ਦਿਨ ਮਾਰ ਹੋ ਗਿਆ ਮ.ਰ.ਨ ਵਰਤ ਤੇ ਬੈਠਿਆਂ ਨੂੰ। ਉਹਨਾਂ ਦੇ ਸਬੰਧ ਵਿੱਚ ਪੂਰੇ ਭਾਰਤ ਦੇ ਵਿੱਚ ਜਿਹੜੀ ਸਾਡੀ ਕਾਲ ਸੀਗੀ ਸਾਡੇ ਫੋਰਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ, ਔਰ ਉਹਦੇ ਵਿੱਚ ਬੈਠੇ ਆ ਸਾਰੇ, ਕਿਉਂਕਿ ਇਹ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਔਰ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਬੈਠੇ ਆ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਲੋੜ ਪਈ ਤਾਂ ਇਹ ਵੇਖੋ ਨਵੇਂ ਸਿਰੇ ਤੋਂ ਲੋਕ ਜਿਹੜੇ ਪੈਦਾ ਹੋ ਕੇ ਮਰਨ ਵਰਤ ਲਈ ਤਿਆਰ ਹੋ ਰਹੇ ਨੇ। ਇਹ ਲੋਕ ਜਿਹੜੇ ਆ, ਇਹ ਵੇਖੋ ਸਾਰੇ ਇੱਕ ਕਾਲ ਦੇ ਉੱਤੇ ਅੱਜ ਤੁਸੀਂ ਵੇਖੋਗੇ ਅਸੀਂ 100-100 ਬੰਦੇ ਦੀ ਕਾਲ ਦਿੱਤੀ ਸੀ ਡੀਸੀ ਦਫ਼ਤਰਾਂ ਅਗਾੜੀ, ਔਰ ਅੱਜ ਵੇਖੋ ਤੁਸੀਂ 2-200, 250-250, 300-300 ਬੈਠਾ, ਕਿਤੇ 500-500 ਵੀ ਬੈਠਾ। ਇਹਦਾ ਮਤਲਬ ਕਿ ਲੋਕ ਜਿਹੜੇ ਨੇ ਥੱਲੇ ਦੁਖੀ ਹੋ ਚੁੱਕੇ ਨੇ ਸਰਕਾਰਾਂ ਤੋਂ, ਜਿਹੜੇ ਲੋਕਾਂ ਨੂੰ ਝਾਕ ਖਤਮ ਹੋ ਚੁੱਕੀ ਆ। ਲੋਕ ਜਿਹੜੇ ਆਪਣੀ ਰਾਖੀ ਵਾਸਤੇ ਬਾਹਰ ਨਿਕਲੇ ਨੇ ਔਰ ਲੋਕ ਨਿਕਲ ਕੇ ਜਿਹੜੇ ਆ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕਦੇ ਐਸਕੇਐਮ ਨਾਨ ਪੋਲੀਟੀਕਲ ਨੇ ਪੂਰੇ ਭਾਰਤ ਨੂੰ ਕਹਿ ਦਿੱਤਾ ਕਿ ਮਰਨ ਵਰਤ ਲਈ ਤਿਆਰ ਹੋ ਜਾਓ, ਉਹ ਇਹਦਾ ਮਤਲਬ ਕਿ ਪੂਰਾ ਭਾਰਤ ਜਿਹੜਾ ਮਰਨ ਵਰਤ ਲਈ ਤਿਆਰ ਹੋ ਜਾਏਗਾ। ਇਸ ਕਰਕੇ ਸਰਕਾਰ ਨੂੰ ਜਿਹੜੀਆਂ ਨੇ ਉਹ ਮੰਗਾਂ ਛੇਤੀ ਮੰਨ ਕੇ ਔਰ ਇਸ ਗੱਲ ਦਾ ਫੈਸਲਾ ਲੈਣਾ ਚਾਹੀਦਾ ਕਿ ਇਹਨਾਂ ਕਿਸਾਨਾਂ ਨਾਲ ਜਿਹੜੇ ਚੱਲ ਰਹੇ ਅੰਦੋਲਨ ਸ਼ੰਭੂ, ਖਨੌਰੀ ਔਰ ਰਤਨਪੁਰਾ, ਉਹਨੂੰ ਜਿਹੜਾ ਉਹ ਉਠਾਉਣਾ ਚਾਹੀਦਾ ਆ, ਕਿਉਂਕਿ ਉਹ ਜਦੋਂ ਇਹਨਾਂ ਮੰਗਾਂ ਮੰਨੀਆਂ ਗਈਆਂ ਤਾਂ ਉਹ ਆਪਣੇ ਘਰਾਂ ਨੂੰ ਚਲੇ ਜਾਣਗੇ।
ਮੈਂ ਕਰਮਜੀਤ ਸਿੰਘ ਨੰਗਲੀ ਜੀ, ਜ਼ਿਲ੍ਹਾ ਪ੍ਰਧਾਨ Amritsar, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ DC office ਦੇ ਬਾਹਰ।
ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਵਾ ਜੀ, ਇਹ ਹੈਗਾ ਵਾ ਸਰਦਾਰ Jagjeet Singh Dallewal ਸਾਹਿਬ ਨੂੰ ਅੱਜ 100 ਦਿਨ ਪੂਰਾ ਹੋ ਗਿਆ ਆਮਰਨ ਅਨਸ਼ਨ ਤੇ ਬੈਠਿਆਂ, ਮਰਨ ਵਰਤ ਤੇ ਬੈਠਿਆਂ। ਤਿਲ ਤਿਲ ਕਰਕੇ ਉਹ ਮੌਤ ਵੱਲ ਨੂੰ ਵਧ ਰਹੇ ਨੇ, ਪਰ ਭਾਰਤ ਦੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਜਦੋਂ ਕਿ ਭਾਰਤ ਦੀ ਸਰਕਾਰ 2014 ਦੇ ਵਿੱਚ ਸੱਤਾ ਦੇ ਵਿੱਚ ਆਈ, ਵਾਅਦੇ ਕਰਕੇ ਆਈ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਂਗੇ। ਉਦੋਂ ਬਾਅਦ 2021 ਦੇ ਅੰਦੋਲਨ ਦੇ ਵਿੱਚ ਦੁਬਾਰਾ ਇਹਨਾਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਕਹਿ ਕੇ ਅੰਦੋਲਨ ਨੂੰ ਉੱਥੋਂ ਜਿਹੜਾ ਮੁਲਤਵੀ ਕਰਵਾਇਆ। ਪਰ ਅੱਜ ਸਰਦਾਰ Jagjeet Singh Dallewal ਸਾਹਿਬ ਨੂੰ ਸਾਡਾ ਅੰਦੋਲਨ ਚੱਲਦਿਆਂ ਨੂੰ 13 ਮਹੀਨੇ ਹੋ ਗਏ ਨੇ ਤੇ ਸਾਡਾ ਜਿਹੜਾ ਸਰਦਾਰ Jagjeet Singh Dallewal ਸਾਹਿਬ ਨੂੰ 100 ਦਿਨ ਹੋ ਗਏ, ਉਹਨਾਂ ਦੇ ਸਰੀਰ ਦੀਆਂ ਜਿਹੜੀਆਂ ਨਾੜੀਆਂ ਵਾ ਉਹ ਵੀ ਬਲੌਕ ਹੋ ਚੁੱਕੀਆਂ ਤੇ ਤਿਲ ਤਿਲ ਮੌਤ ਵੱਲ ਨੂੰ ਵਧ ਰਹੇ ਆ। ਪਰ ਜਿਹੜੀ ਭਾਰਤ ਦੀ ਸਰਕਾਰ ਏਡੀ ਕੁੰਭਕਰਨ ਦੀ ਨੀਂਦ ਸੁੱਤੀ ਆ ਵੀ ਕਾਰਪੋਰੇਟਾਂ ਦੀ ਰਖੇਲ ਬਣ ਕੇ ਕਿਸਾਨਾਂ ਨੂੰ ਅੱਖਾਂ ਤੋਂ ਪਰੋਖੇ ਕਰਕੇ ਜਿਹੜਾ ਵਾ ਉਹ ਆਪਣੇ ਕਾਰਪੋਰੇਟਾਂ ਦੇ ਸਹਾਰੇ ਚੱਲਣਾ ਚਾਹੁੰਦੀ ਆ, ਜਦੋਂ ਕਿ ਕਿਸਾਨ ਜਿਹੜਾ ਇਸ ਵਕਤ ਭਾਰਤ ਦੀ ਰੀੜ੍ਹ ਦੀ ਹੱਡੀ ਆ। ਜੇ ਕਿਸਾਨੀ ਖਤਮ ਹੁੰਦੀ, ਭਾਰਤ ਖਤਮ ਹੁੰਦਾ, ਪਰ ਜਿਹੜੀ ਭਾਰਤ ਦੀ ਸਰਕਾਰ ਉਹ ਕਾਰਪੋਰੇਟਾਂ ਦੇ ਆਸਰੇ ਸਭ ਕੁਝ ਭੁਲਾ ਚੁੱਕੀ ਆ। ਅੱਜ ਪੂਰੇ ਭਾਰਤ ਦੇ ਵਿੱਚ ਕਿਸਾਨ ਜਿਹੜੇ ਆ ਉਹ ਡੀਸੀ ਦਫ਼ਤਰਾਂ ਵਿੱਚ ਬੈਠ ਕੇ 100 ਦਿਨ ਪੂਰਾ ਹੋਣ ਤੇ ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦੇ ਹੱਕ ਦੇ ਵਿੱਚ ਆ। ਇੱਥੇ 200 ਤੋਂ ਪਲੱਸ ਕਿਸਾਨ Amritsar ਦੇ ਵਿੱਚ ਬੈਠੇ ਆ, ਭੁੱਖ ਹੜਤਾਲ ਰੱਖ ਕੇ ਉਹਨਾਂ ਦਾ ਸਮਰਥਨ ਕਰਦੇ ਆ।
ਇਹ ਕਿੰਨੇ ਚਿਰ ਤੱਕ ਚੱਲੇਗਾ?
ਇਹ ਅੱਜ ਸਵੇਰੇ 9 ਵਜੇ ਤੋਂ ਆਰੰਭ ਹੋਈ, ਸ਼ਾਮ 6 ਵਜੇ ਤੱਕ ਚੱਲੂਗੀ।